ਤੁਸੀਂ ਦੱਸੀ ਆਪਣਾ ਨਾਮ ਜੇ ਤੇ ਨਵਜੋਤ कौर ਕੀ ਲੱਗਦੇ ਹੈਰੰਦਰ ਜੀ ਮੈਂ ਘਰ ਵਾਲਾ ਸੀ ਇਹਨਾਂ ਕਿਤੇ ਰੁਪਿਆ ਨੂੰ ਜਦ ਕੀ ਕਰਨ ਪੈਣਾ ਤੇ ਕਿਵੇਂ ਪਤਾ ਲੱਗਾ ਤੁਹਾਨੂੰ ਇਹ 7 ਕਿ ਮਹੀਨੇ ਹੋ ਗਏ ਜਿ ਗਿਆ ਨੂੰ ਤੇ ਅੱਜ ਜੰਗੀ ਭਰੇ ਉਹਨਾਂ ਨੂੰ ਉਹਨਾਂ ਦਾ ਕੰਮ ਨਹੀਂ ਸੀ ਮਿਲਦਾ ਉੱਥੇ ਤੇ ਅੱਜ ਕੰਮ ਤੇ ਗਏ ਸੀ ਉੱਥੇ ਅਚਾਨਕ ਪਤਾ ਲੱਗਾ ਕਿ ਉਹਨਾਂ ਨੂੰ ਹਾਰਟ ਅਟੈਕ ਹੋ ਗਿਆ ਉੱਥੇ ਹੀ ਉਹਨਾਂ ਦੀ ਡੈਥ ਹੋ ਗਈ ਜਦ ਫੋਨ ਅਸੀਂ ਲਾ ਕੇ ਵੇਖਿਆ ਕਿਸੇ ਨੇ ਫੋਨ ਚੱਕਿਆ ਫਿਰ ਪਤਾ ਲੱਗਾ ਸਾਨੂੰ ਕਿ ਉਹਨਾਂ ਦੀ ਡੈਥ ਹੋ ਗਈ ਆ ਕਿਦੋਂ ਗੱਲ ਇਹ ਤੁਹਾਡੇ ਮਨਾਂ ਮੇਰੀ ਰਾਤ ਤੇ ਗੱਲ ਹੋਈ ਸੀ ਉਸ ਤੋਂ ਬਾਅਦ 3 ਘੰਟੇ ਬਾਅਦ ਪਤਾ ਲੱਗਦਾ ਵਾ ਕਿ ਉਹ ਕਿ ਟੈਕਨਾਲ ਹਸਪਤਾਲ ਦਾਖਲ ਆ ਉਹਨਾਂ ਨਾਲ ਬਾਅਦ ਕੋਈ ਗੱਲ ਨਹੀਂ ਹੈ ਡਾਕਟਰ ਨੇ ਜਵਾਬ ਦੇ ਦਿੱਤਾ ਸੀ ਪਰਿਵਾਰ ਦੇ ਨਾਲ ਹੋਰ ਕਿਹਦੀ ਨਾਲ ਗੱਲਬਾਤ ਹੋਈ ਤੁਹਾਡੇ ਬੱਚੇ ਨਾਲ ਗੱਲ ਹੋਈ ਹਾਂਜੀ ਮਾੜੀ ਜੀ ਹੋਈ ਸੀ ਗੱਲ ਕੱਲ ਤਾਂ ਤੇ ਖੁਸ਼ੀ ਕਿਉਂਕਿ ਮੈਂ ਗੱਲ ਥੋੜੇ ਦਿਨ ਹੋਏ ਵਾਪਸ ਆਈ ਸੀ ਉਹਨਾਂ ਨੇ ਘਰੇ ਆ ਕੇ ਮੈਂ ਦੇਖਿਆ ਫਿਰ ਉਹਨਾਂ ਨਾਲ ਗੱਲਬਾਤ ਕੀਤੀ ਉਸ ਤੋਂ ਬਾਅਦ ਨਹੀਂ ਫੋਨ ਹੋਇਆ ਕੀ ਕਰਨ ਤੋਂ ਕਿ ਨਾਲ ਲੱਤਾ ਇਸ ਜਗ੍ਹਾ ਤੇ ਕੀ ਹੁਣ ਕਰਦੇ ਹਾਂ ਅੱਛਾ ਮਾਜਦਾ ਇਥੇ ਪੜਾਈ ਕਾਫੀ ਕੀਤੀ ਹੋਈ ਸੀ ਇਥੇ ਕੋਈ ਨੌਕਰੀ ਨਹੀਂ ਸੀ ਮਿਲਦੀ ਘਰ ਦੇ ਹਾਲਾਤ ਇਹੋ ਜਿਹੇ ਸੀ ਇੱਕ ਬੱਚੇ ਨੂੰ ਪਾਲਣ ਲਗਾ ਔਖਾ ਹੋਣ ਧਿਆ ਸੀ ਇਸ ਕਰਕੇ ਅਸੀਂ ਫਿਰ ਪਹਿਲੀ ਵੇਚਵਟ ਕੇ ਅਸੀਂ ਬਾਹਰ ਗਏ ਮਜਬੂਰੀ ਵਿੱਚ ਬਾਦ ਵਿੱਚ ਉਹਨਾਂ ਨੂੰ ਬੁਲਾਇਆ ਲੇਕਿਨ ਕੰਮ ਮੁੱਥੇ ਵੀ ਨਹੀਂ ਮਿਲਿਆ ਤੇ ਬਹੁਤ ਜ਼ਿਆਦਾ ਮਜਬੂਰੀ ਕਰਕੇ ਇਸ ਹਾਲਾਤਾਂ 'ਚ ਬਾਹਰ ਗਏ ਸੀ ਹੂੰ ਫਿਰ ਕੀ ਮੰਗ ਕਰਦੇ ਸਰਕਾਰ ਕੋਲੋਂ ਜੀ ਸਰਕਾਰ ਤੇ ਉਹ ਕਹਿੰਦੇ ਆ ਕਿ ਮੇਰਾ ਸਬਜ਼ੀ ਡੈੱਡ ਬੋਡੀ ਨੂੰ ਪੰਜਾਬ ਲਿਆਂਦਾ ਜਾਵੇ ਤਾਂ ਕਿ ਅਸੀਂ ਉਹਨਾਂ ਨੂੰ ਦੇਖ ਸਕੀਏ ਕਿਉਂਕਿ ਮੇਰੀ ਬੇਟੀ ਨੇ 7 ਮਹੀਨੇ ਤੋਂ ਉਹਨਾਂ ਦਾ ਮੂੰਹ ਨਹੀਂ ਦੇਖਿਆ ਤੁਹਾਨੂੰ ਉੱਧਰ ਕੋਈ ਹੋਰ ਕਦੇ ਰਿਸ਼ਤੇਦਾਰ ਹੈ ਜਿਹੜੇ ਕੋਈ ਡੈੱਡ ਬੋਡੀ ਸੈਟ ਕਰ ਲੈਣਗੇ ਇਹ ਮੰਗ ਹਾਂਜੀ ਨਹੀਂ ਉੱਧਰ ਮੇਰੇ ਕੋਈ ਰਿਸ਼ਤੇਦਾਰ ਨਹੀਂ ਹੈਗਾ ਕਿਉਂਕਿ ਮੈਂ ਗਈ ਸੀ ਮੈਂ ਥੋੜੇ ਦਿਨ ਪਹਿਲਾਂ ਹੀ ਉਧਰ ਵਾਪਸ ਆਈ ਸੀ ਤੇ ਹੁਣ ਸਾਡੇ ਕੋਈ ਨਾ ਖਾਨ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਲਿਆ ਸਕੀਏ ਸਰਕਾਰ ਤੋਂ ਮੰਗ ਕਰਦੀ ਹੈ ਕਿ ਉਹਨਾਂ ਦੇ ਡੈੱਡ ਬੋਡੀ ਜਲਦੀ ਤੋਂ ਜਲਦੀ ਭੇਜੀ ਜਾਵੇ ਪੰਜਾਬ ਕਿਸੇ ਸੰਸਥਾ ਨਾਲ ਗੱਲ ਕੀਤੀ ਸੀ ਹਾਂਜੀ ਸਰਬਤਰ ਭਲਾ ਸੰਸਥਾ ਵਾ ਅਸੀਂ ਉਹਨਾਂ ਨਾਲ ਹੀ ਗੱਲ ਕਰਨਾ ਚਾਹੁੰਦੇ ਹਾਂ ਕਿ ਸਾਡੀ ਡੈੱਡ ਬੋਡੀ ਨੂੰ ਪੰਜਾਬ ਲੈਣ ਤਾਂ ਜਾਵੇ ਐਸਪੀ ਬ੍ਰਾਇਨ ਕੀ ਬੇਨਤੀ ਕਰਨ ਜੁਣ ਅਸ ਵੀ ਉਹ ਬਰਾਏ ਨੂੰ ਕਹਿਣਾ ਚਾਹੁੰਦੇ ਆਂ ਕਿ ਹੱਥ ਜੋੜ ਕੇ ਬੇਨਤੀ ਹੈ ਕਿ ਉਹਨਾਂ ਨੂੰ ਜਲਦੀ ਜਲਦੀ ਉਹਨਾਂ ਦੀ ਬੋਡੀ ਨੂੰ ਪੰਜਾਬ ਲਿਆ ਦਿਓ ਤਾਂ ਕਿ ਅਸੀਂ ਉਹਨਾਂ ਆ ਕੇ ਦਰਸ਼ਨ ਕਰ ਲਈਏ ਕੀ ਨਾਮ ਜਿਕਰ ਕਰ ਸੇ ਦੂਰ ਸੰਗ ਕੀ ਲੱਗਦਾ ਇਹ ਰਪੰਦਰੀ ਜੀ ਤੁਹਾਡੀ ਇਹ ਮੈਂ ਬੇਟਾ ਜੀ ਇੱਕ ਹੀ ਬੇਟਾ ਤੇ ਕਿੰਨਾ ਕਿਤੇ ਰੁਕਣ ਨੂੰ ਬਾਹਰ ਜਾਣ ਕਿ ਸੇ ਸੱਤ ਮਹੀਨੇ ਹੋ ਗਏ ਹੁਣ ਮਤਲਬ ਕੀ ਜਿਹੜਾ ਘਟਨਾ ਘਟਿਆ ਬਹੁਤ ਮਾੜੀ ਘਟਈ ਹੈ ਤੇ ਕੀ ਕਹਿਣਾ ਚਾਹੋਗੇ ਜਿਹੜਾ ਅਸੀਂ ਜੱਬੀ ਨੌਜਵਾਨ ਵੇਖਣ ਜਾ ਰਹੇ ਜਾਂ ਉਹਨਾਂ ਨੇ ਇਹ ਜਿਹੇ ਹਾਸੇ ਹੋ ਰਹੇ ਅਸੀਂ ਤਾਂ ਗਏ ਹੋਏ ਕਿ ਜਾਂ ਕੋਈ ਸੰਦਾ ਚਾਹੇ ਆਪਣੇ ਪੰਜਾਬ ਸਰਕਾਰ ਸਾਡੇ ਜਿਹੜੇ ਬੱਚੇ ਦੀ ਚੋਈ ਦੀ ਮਿਹੜੀ ਕੋ ਬੱਡ ਬੋੜੀ ਇੱਥੇ ਜਾਂਦੀ ਜਾਵੇ ਨਹੀਂ ਕੋਈ ਉਹਦਾ ਚਿਹਰਾ ਚੂਰਾ ਵੇਖ ਲਈਏ ਤੇ ਹਰ ਘਰੋਂ ਦੇ ਜੋ ਜੁਲੀ ਕੁਲੀ ਦੇ ਕੇ ਦੇ ਬੱਚੇ ਭੇਜਦੇ ਗਾੜੀ ਹੁਣ ਆ ਸਮਝਾ ਪਾਣੀ ਮੇਰੀ ਮਮੀ ਹਾਰਟ ਅਟੈਕ ਦਾ ਮਰੀਜ਼ ਹੈ ਦਵਾਈ ਚੱਲਦੀ ਆ ਉਹ ਤਾਂ ਮੁਸ਼ਕਲ ਹੋ ਗਈ ਸਾਨੂੰ ਕੀ ਕਰਾਂ ਮੈਡਮ ਇੱਕੀ ਬੱਚੀ ਤੁਹਾਡੀ ਹਾਂ ਜੀ ਕੋਈ ਹੋਰ ਆਸਤਰਾ ਨਹੀਂ ਰਿਹਾ ਕੋਈ ਵੀ ਨਾ ਨਹੀਂ ਕੋਈ ਆਸ ਨਹੀਂ ਮੇਰੀ ਇੱਕ ਬੇਟੀ ਆ ਮੇਰੇ ਸੋਹਰਾ ਸਾਹਿਬ ਜਿਹੜੇ ਖੁਦ ਮਰੀਜ਼ ਅਟੈਕ ਦੇ ਬਸ ਮੇਰੇ ਘਰ ਵਿੱਚ ਕੋਈ ਸਹਾਰਾ ਨਹੀਂ دیا۔ ਕਿੰਨਾ ਪੈਸਾ ਲਗਾਇਆ ਸੀ ਤੁਸੀਂ ਬਾਹਰ ਪੇ ਲੱਗਿਆ। ਅਸੀਂ 20-25 ਲੱਖ ਲੱਗਾ ਸੀ। ਕਿਉਂਕਿ ਮਜਬੂਰੀ ਨਹੀਂ ਬਣ ਗਈ ਸੀ ਸਾਨੂੰ ਜਾਣਾ ਪਿਆ ਇਸ ਬੱਚੀ ਦੇ ਫਿਊਚਰ ਵਾਸਤੇ ਲੇਕਿਨ ਸਾਡਾ ਉੱਥੇ ਵੀ ਕੁਝ ਨਹੀਂ ਬਣਿਆ ਹੁਣ। ਜਿਵੇਂ ਤੁਹਾਡੇ ਪਤੀ ਨੂੰ ਵੀ ਕੋਈ ਨੌਕਰੀ ਮਿਲੀ ਉਹ ਵੀ ਪੜੇ ਲਿਖੇ ਸੀ। ਤੁਸੀਂ ਵੀ ਪੜੇ ਲਿਖੇ ਹੋ ਤੇ ਪੰਜਾਬ ਸਰਕਾਰ ਜੇ ਨੌਕਰੀਆਂ ਦਿੰਦੇ ਕੀ ਅਪੀਲ ਕਰਨਾ ਚਾਹੁੰਦੇ ਮੁੱਖ ਮੰਤਰੀ ਪੰਜਾਬ ਸਰਕਾਰ ਪਰਮਸਵਾਦ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਵਾਂਗੇ ਕਿ ਜਿੰਨਾ ਹੋ ਸਕੇ ਜਿਹੜੇ ਪੰਜਾਬ ਦੇ ਨੌਜਵਾਨ ਆ ਉਹਨਾਂ ਨੂੰ ਪੰਜਾਬ ਦੇ ਵਿੱਚ ਹੀ ਜਾਂ ਇੰਡੀਆ ਦੇ ਵਿੱਚ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਕਿਸੇ ਵੀ ਮਾਂ ਪਿਓ ਦੇ ਪੁੱਤ ਜਾਂ ਧੀ ਨੂੰ ਬਾਹਰ ਜਾ ਕੇ ਮਜਬੂਰੀ ਦਾ ਸਾਹਮਣਾ ਨਾ ਕਰਨਾ ਪਵੇ ਕਿਉਂਕਿ ਬਾਹਰ ਜਾ ਕੇ ਬਹੁਤ ਟੈਨਸ਼ਨ ਤੇ ਡਿਪਰੈਸ਼ਨ ਹੁੰਦਾ ਵਾ ਇਸ ਸਰਕਾਰ ਨੂੰ ਚਾਹੀਦਾ ਕਿ ਇੱਥੇ ਹੀ ਉਹਨਾਂ ਨੂੰ ਨੌਕਰੀਆਂ ਪ੍ਰਵਾਨ ਕੀਤੀਆਂ ਜਾਣ ਮੈਂ ਕਹਿੰਨੀ ਆ ਕਿ ਮੇਰਾ ਇੱਥੇ ਥੋੜਾ ਸਾਰਾ ਚੱਲ ਜੇ ਕਿਉਂਕਿ ਹੁਣ ਮੈਂ ਬਜ਼ੁਰਗ ਪਿਓ ਦਾ ਤੇ ਛੋਟੀ ਬੱਚੀ ਦਾ ਸਾਰਾ ਬੰਨਣਾ ਚਾਹੁੰਦੀ ਆ ਸਰਕਾਰ ਨੂੰ ਚਾਹੀਦਾ ਕਿ ਮੇਰੇ ਸਾਹ ਹਿਤਾਂ ਕੀਤੀ ਜਾਵੇ ਇੱਥੇ ਰਹਿ ਕੇ ਤੁਸੀਂ ਪੜੇ ਲਿਖੇ ਹੋ ਹਾਂਜੀ ਮੈਂ ਗ੍ਰੈਜੂਏਸ਼ਨ ਕੀਤੀ ਹੋਈ ਆ ਮੈਨੂੰ ਤਾਂ ਜੌਬ ਮਿਲਦੀ ਇੱਥੇ ਫਿਰ ਤੇ ਘਰ ਦਾ ਕੰਮ ਨਹੀਂ ਤੇ ਘਰ ਵਾਲੀ ਕਿਹਨੇ ਕਰੇ ਕਿਉਂਕਿ ਕੋਈ ਸਾਰਾ ਹੋਰ ਬੱਚੇ ਸਿਰਫ ਘਰ ਵਿੱਚ ਹੁਣ ਮੈਂ ਹੀ ਬਚੀ ਆ ਜੇ ਮੈਂ ਕਮਾਉਂਗੀ ਤੇ ਮੈਂ ਹੀ ਇਨਾ ਢੇਡ ਭਰੂਗੀ ਹੋਰ ਕੋਈ ਸਾਰਾ ਨਹੀਂ ਬਚਿਆ